ਸਾਧ ਸੰਗਤ ਜੀ, ਜਦੋਂ ਭਾਈ ਜੈਤਾ ਜੀ, ਸੁਣਿਓ, ਭਾਈ ਜੈਤਾ ਜੀ ਜਦੋਂ ਮਹਾਰਾਜ ਦਾ ਸੀਸ ਲੈ ਕੇ ਆਏ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਆਏ, ਜਿੱਥੇ ਕੀਰਤਪੁਰ ਸਾਹਿਬ ਏ, ਉੱਥੇ ਰੁਕ ਗਏ। ਕੀਰਤਪੁਰ ਸਾਹਿਬ ਜਦੋਂ ਮਹਾਰਾਜ ਰੁਕੇ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਰੁਕੇ ਨੇ। ਕਹਿੰਦੇ ਸੁਨੇਹਾ ਭੇਜਿਆ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਲਗੀਆਂ ਵਾਲਿਆਂ ਨੂੰ ਸੁਨੇਹਾ ਭੇਜਦੇ ਨੇ, ਸੱਚੇ ਪਾਤਸ਼ਾਹ, ਦਿੱਲੀ ਦੀ ਚਾਂਦਨੀ ਚੌਂਕ ਵਿੱਚ ਤੁਹਾਡੇ ਪਿਤਾ ਦਾ ਸੀਸ ਕਤਲ ਕੀਤਾ ਹੈ, ਸਿਰ ਧੜ ਤੋਂ ਜੁਦਾ ਕੀਤਾ ਹੈ, ਤੁਹਾਡੇ ਪਿਤਾ ਦਾ ਸੀਸ ਲੈ ਕੇ ਆਏ ਆ। ਸੁਣਿਓ, ਭਾਈ ਜੈਤਾ ਜੀ ਆਏ, ਗਲਵੱਕੜੀ 'ਚ ਸਿਰ ਲਿਆ ਮਹਾਰਾਜ ਦਾ। ਗੋਬਿੰਦ ਰਾਏ ਜੀ ਤੁਰੇ ਆਉਂਦੇ ਨੇ। ਜਦੋਂ ਤੁਰਦੇ ਆਉਂਦੇ ਨੇ ਤੇ ਆਉਂਦੇ ਆਉਂਦਿਆਂ ਪੁੱਛਿਆ, ਮਹਾਰਾਜ ਆਖਣ ਲੱਗੇ, ਕਹਿੰਦੇ ਭਾਈ ਜੈਤਾ ਜੀ, ਕਹਿੰਦੇ ਮੇਰੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਮੇਰੇ ਪਿਤਾ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਨੌਵੇਂ ਮਾਲਕ, ਉਹ ਭਾਈ ਜੈਤਿਆ, ਐਡੇ ਵੱਡੇ ਸਤਿਗੁਰ ਹੋਣ, ਐਡਾ ਵੱਡਾ ਪਾਤਸ਼ਾਹ ਹੋਵੇ, ਕਹਿੰਦੇ ਆਮ ਬੰਦਾ ਚੜ੍ਹਾਈ ਕਰ ਜਾਂਦਾ ਹੈ, ਆਮ ਬੰਦਾ ਕੋਈ ਸਰੀਰ ਛੱਡ ਜਾਂਦਾ ਹੈ, 5, 10, 50 ਬੰਦੇ ਉਹਦੇ ਪਿੱਛੇ ਤੁਰਦੇ ਨੇ। ਮੇਰਾ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰੂ ਨਾਨਕ ਦੇ ਘਰ ਦੀ ਗੱਦੀ ਦੀ ਨੌਵੀਂ ਜੋਤ, ਉਹ ਸ਼ਹੀਦੀ ਹੋ ਗਈ ਠੀਕ ਏ, ਪਰ ਸੀਸ ਇਕੱਲਾ ਹੀ ਲੈ ਕੇ ਆ ਗਿਆ। ਤੈਨੂੰ ਬੰਦਾ ਨਾ ਮਿਲਿਆ ਉੱਥੇ ਕੋਈ, ਤੈਨੂੰ ਸਿੱਖ ਨਾ ਮਿਲਿਆ ਜਿਹੜਾ ਮੇਰੇ ਪਿਤਾ ਦੇ ਨਾਲ ਆ ਜਾਂਦਾ। ਹੱਥ ਜੋੜ ਕੇ ਭਾਈ ਜੈਤਾ ਜੀ ਨੇ ਪਤਾ ਕੀ ਆਖਿਆ? ਕਹਿੰਦੇ ਮਹਾਰਾਜ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ। ਕੀ ਬੇਨਤੀ? ਮੇਰੇ ਪਿਤਾ ਦਾ ਸੀਸ ਕੱਲਾ ਲੈ ਕੇ ਆ ਗਿਆ ਹੈ, ਤੈਨੂੰ ਮਿਲਿਆ ਨਾ ਕੋਈ ਉੱਥੇ? ਹੱਥ ਜੋੜ ਕੇ ਪਤਾ ਕੀ ਆਖਿਆ? ਇੱਕੋ ਗੱਲ ਕਹੀ, ਕਹਿੰਦੇ ਮਹਾਰਾਜ, ਜਦੋਂ ਤੁਹਾਡੇ ਪਿਤਾ ਦਾ ਸਿਰ ਧੜ ਤੋਂ ਜੁਦਾ ਕਰਨ ਦਾ ਹੁਕਮ ਹੋਇਆ, ਇਹ ਨਹੀਂ ਵੀ ਦਿੱਲੀ ਦੀ ਧਰਤੀ ਤੇ ਸਿੱਖ ਨਹੀਂ ਸੀ, ਸਿੱਖ ਬੜੇ ਸੀ ਉੱਥੇ, ਉੱਥੇ ਆਪਣੀ ਸੰਗਤ ਬੜੀ ਸੀ। ਮਹਾਰਾਜ, ਉੱਥੇ ਸਿੱਖਾਂ ਦੀ ਘਾਟ ਨਹੀਂ ਸੀ। ਜਦੋਂ ਸਿਰ ਧੜ ਤੋਂ ਜੁਦਾ ਕਰਨ ਲੱਗੇ, ਉਹ ਸੱਚੇ ਪਾਤਸ਼ਾਹ, ਮੈਨੂੰ ਭੈ ਆਉਂਦਾ ਸੀ ਬੁਲਾਉਣ ਲੱਗਿਆਂ, ਮੈਨੂੰ ਡਰ ਲੱਗਦਾ ਸੀ ਬੁਲਾਉਣ ਲੱਗਿਆਂ। ਕਹਿੰਦੇ ਡਰ ਕਿਸ ਗੱਲ ਦਾ, ਭੈ ਕਿਸ ਗੱਲ ਦਾ? ਕਹਿੰਦੇ ਬੰਦੇ ਸੰਗਤ ਬੜੀ ਸੀ ਮਹਾਰਾਜ, ਉੱਥੇ ਇਹ ਪਛਾਣਨਾ ਔਖਾ ਹੋਇਆ ਪਿਆ ਸੀ ਕਿਹੜਾ ਆਪਣਾ ਹੈ ਤੇ ਕਿਹੜਾ ਬਗਾਨਾ ਹੈ, ਇਹ ਨਹੀਂ ਸੀ ਪਤਾ ਲੱਗਦਾ, ਤਾਂ ਤਾਂ ਮੈਂ ਬੁਲਾਇਆ ਨਹੀਂ ਕਿਸੇ ਨੂੰ। ਮਹਾਰਾਜ, ਆਪਣੇ ਸਿੱਖਾਂ ਦੀ ਕੋਈ ਪਛਾਣ ਥੋੜ੍ਹਾ ਹੈ, ਆਪਣੇ ਸਿੱਖਾਂ ਦੀ ਕੋਈ ਹੋਂਦ ਥੋੜ੍ਹਾ ਹੈ, ਕੋਈ ਵੱਖਰਾ ਰੁਤਬਾ ਥੋੜ੍ਹਾ ਹੈ, ਕੋਈ ਵੱਖਰੀ ਪਛਾਣ ਥੋੜ੍ਹਾ ਹੈ ਆਪਣੀ। ਜਿੱਦਾਂ ਦੇ ਆਮ ਲੋਕ ਘੁੰਮਦੇ ਸੀ, ਉਦਾਂ ਦੇ ਆਪਣੇ ਸੀ, ਤਾਂ ਹੀ ਤਾਂ ਮੈਂ ਕਿਸੇ ਨੂੰ ਬੁਲਾ ਨਹੀਂ ਸਕਿਆ। ਸੁਣਿਓ, ਉਸ ਵੇਲੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੀਰ ਰਸ ਵਿੱਚ ਆਏ ਤੇ ਆ ਕੇ ਮਹਾਰਾਜ ਨੇ ਆਖਿਆ, ਕਹਿੰਦੇ, ਗੱਲ ਸੁਣ ਭਾਈ ਜੈਤਿਆ, ਜੇ ਤੂੰ ਇਹ ਗੱਲ ਕਹਿੰਦਾ ਹੈ, ਧਿਆਨ ਦਿਓ, ਜੇ ਤੂੰ ਇਹ ਗੱਲ ਕਰਦਾ ਹੈ, ਮੇਰੇ ਪਿਤਾ ਦਾ ਸੀਸ ਕੱਲਾ ਲੈ ਕੇ ਆਇਆ, ਤੇਰੇ ਤੋਂ ਸਿੱਖ ਨਹੀਂ ਪਛਾਣਿਆ ਗਿਆ। ਉਸ ਵੇਲੇ ਵੀਰ ਰਸ ਵਿੱਚ ਆ ਕੇ ਕਲਗੀਆਂ ਵਾਲੇ ਮਹਾਰਾਜ ਗੋਬਿੰਦ ਰਾਏ ਬੋਲੇ, ਕਹਿੰਦੇ, ਜੈਤਿਆ, ਆਉਣ ਦੇ 1699 ਦੀ ਵਿਸਾਖੀ। ਫੇਰ ਕੀਤਾ ਮਹਾਰਾਜ ਨੇ, 1699 ਦੀ ਵਿਸਾਖੀ ਆਉਣ ਦੇ, ਤੂੰ ਕਹਿੰਦਾ ਹੈ ਉੱਥੇ ਸਿੱਖ ਨਹੀਂ ਪਛਾਣਿਆ ਗਿਆ, ਤੂੰ ਕਹਿੰਦਾ ਹੈ ਉੱਥੇ ਸਿੱਖ ਦੀ ਪਛਾਣ ਨਹੀਂ ਹੋਈ। ਕਹਿੰਦੇ ਵਿਸਾਖੀ ਆਉਣ ਦੇ। ਮਹਾਰਾਜ, ਕੀ ਹੋਏਗਾ ਵਿਸਾਖੀ? ਕੀ ਕਰੋਗੇ? ਗੱਲ ਸੁਣ ਭਾਈ ਜੈਤਿਆ, 1699 ਦੀ ਵਿਸਾਖੀ ਨੂੰ ਆਪਣੇ ਸਿੱਖਾਂ ਨੂੰ ਮੈਂ ਐਸਾ ਰੰਗ ਚੜ੍ਹਾ ਦਿਆਂਗਾ, ਤੂੰ ਕਹਿੰਦਾ ਦਿੱਲੀ 'ਚ ਪਛਾਣਿਆ ਨਹੀਂ ਗਿਆ, ਕਹਿੰਦੇ ਐਸੀ ਸਰਦਾਰੀ ਦਿਆਂਗਾ, ਐਸਾ ਰੰਗ ਚੜ੍ਹਾਵਾਂਗਾ, ਐਸਾ ਰੁਤਬਾ ਦੇ ਦਿਆਂਗਾ, ਇੱਕ, ਦੋ, ਚਾਰ, ਪੰਜ, 10 ਚੋਂ ਨਹੀਂ, ਜੇ ਲੱਖਾਂ ਵਿੱਚੋਂ ਮੇਰਾ ਇੱਕ ਸਰਦਾਰ ਖੜਿਆ ਹੋਏਗਾ ਨਾ, ਉਹਦੀ ਪਛਾਣ ਵੱਖਰੀ ਹੋਏਗੀ। ਵਾਹ ਵਾਹ, ਉਹਦੀ ਪਛਾਣ ਵੱਖਰੀ ਹੋਏਗੀ। ਇੱਕ, ਦੋ, ਚਾਰ ਚੋਂ ਨਹੀਂ, ਲੱਖਾਂ ਚੋਂ ਖੜਿਆ ਹੋਏਗਾ। ਕੀ ਕਰੋਗੇ ਮਹਾਰਾਜ ਐਸਾ? ਬਾਜਾਂ ਵਾਲੇ ਬੋਲੇ ਸੀ ਫਿਰ ਉਸ ਵੇਲੇ, ਉਹ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਪੰਥ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਜਿਹੜਾ
ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਹੁਕਮ ਕੀਤਾ, ਕਹਿੰਦੇ ਐਸਾ ਖਾਲਸਾ। 1699 ਦੀ ਵਿਸਾਖੀ ਆਈ, ਕੱਲੇ ਕੱਲੇ ਦੇ ਘਰ ਵਿੱਚ ਮਹਾਰਾਜ ਕਹਿੰਦੇ ਸੁਨੇਹੇ ਭੇਜੋ।
ਸੁਣਿਓ, ਕੱਲੇ ਕੱਲੇ ਦੇ ਘਰ 'ਚ ਜਿੱਥੋਂ ਤੱਕ ਗੁਰੂ ਨਾਨਕ ਦੀਆਂ ਸੰਗਤਾਂ ਰਹਿੰਦੀਆਂ, ਸਾਰਿਆਂ ਨੂੰ ਸੱਦੋ ਅਨੰਦਪੁਰ ਸਾਹਿਬ। ਧਿਆਨ ਦਿਓ, ਇੱਕ ਇੱਕ ਬੰਦੇ ਦੇ ਘਰ ਵਿੱਚ ਸੁਨੇਹਾ ਭੇਜਿਆ। ਸੁਣਿਓ, ਅਨੰਦਪੁਰ ਸਾਹਿਬ ਦੀ ਧਰਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਸੁਨੇਹੇ ਭੇਜੇ। ਲੋਕ ਵਹੀਰਾਂ ਘੱਤ ਕੇ ਆਉਣ ਲੱਗ ਗਏ, ਦੂਰੋਂ ਦੂਰੋਂ ਆਉਣ ਲੱਗ ਗਏ। ਕਹਿੰਦੇ 80,000 ਦਾ ਇਕੱਠ ਹੋਇਆ। ਸੁਣਿਓ, 80,000 ਬੰਦੇ ਦਾ ਇਕੱਠ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕਹਿੰਦੇ ਕਰਨਾ ਕੀ ਮਹਾਰਾਜ ਨੇ, ਐਡਾ ਇਕੱਠ ਅੱਜ ਤੱਕ ਤਾਂ ਕਦੇ ਸੱਦਿਆ ਨਹੀਂ, ਅੱਜ ਕਿਉਂ ਬੁਲਾਇਆ? ਕਹਿੰਦੇ ਇਹ ਨਹੀਂ ਪਤਾ, ਇਹ ਗੁਰੂ ਗੋਬਿੰਦ ਸਿੰਘ ਹੀ ਦੱਸਣਗੇ ਕਿਉਂ ਸੱਦਿਆ। ਆਏ ਨਾ, ਬੜੀ ਵੱਡੀ ਸਟੇਜ ਲੱਗੀ, ਉੱਤੇ ਲੱਗੇ ਤੰਬੂ, 80,000 ਦਾ ਇਕੱਠ, ਵਾਜਾਂ ਵਾਲੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਸਾਧ ਸੰਗਤ ਜੀ ਸਟੇਜ ਦੇ ਉੱਤੇ ਆਉਣਾ ਹੈ, ਸੰਗਤਾਂ ਨੂੰ ਦਰਸ਼ਨ ਦੇਣੇ ਨੇ। ਆਏ ਸੰਗਤਾਂ ਸਜੀਆਂ ਬੈਠੀਆਂ, ਇੱਕ ਦੂਜੇ ਨੂੰ ਪੁੱਛਦੇ ਨੇ ਸਾਰੇ, ਧਿਆਨ ਦਿਓ, ਇੱਕ ਦੂਜੇ ਨੂੰ ਪੁੱਛਦੇ ਨੇ, ਉਹ ਤੈਨੂੰ ਪਤਾ ਕਿਉਂ ਸੱਦਿਆ? ਕਹਿੰਦੇ ਨਾ। ਤੁਹਾਨੂੰ ਪਤਾ ਇਹ ਗੁਰੂ ਗੋਬਿੰਦ ਸਿੰਘ ਕਿਉਂ ਸੱਦ ਰਹੇ ਨੇ? ਅੱਗੇ ਤਾਂ ਕਦੇ ਨਹੀਂ ਸੱਦਿਆ ਏਡਾ ਵੱਡਾ ਇਕੱਠ। ਸੁਣਿਓ, ਟਿਕ ਟਿਕੀ ਲਗਾ ਕੇ ਸਾਰੇ ਸਟੇਜ ਵੱਲ ਵੇਖਦੇ ਨੇ। ਗੁਰੂ ਗੋਬਿੰਦ ਸਿੰਘ ਹੁਣ ਵੀ ਆਏ, ਹੁਣ ਵੀ ਆਏ, ਸਭ ਦੀ ਨਿਗਾਹ ਸਟੇਜ ਤੇ। ਗੁਰਮੁਖੋ, ਕੋਈ ਪਲਕ ਨਹੀਂ ਝਪਕਦਾ, ਸਭ ਦੀਆਂ ਸਮਾਧੀਆਂ ਸਿੱਧੀਆਂ ਧੌਣਾਂ। ਹੁਣ ਵੀ ਆਉਣ ਮਹਾਰਾਜ, ਦਰਸ਼ਨ ਦੇਣ ਸਾਨੂੰ। ਕਹਿੰਦੇ ਜਦੋਂ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਆਉਣ ਦਾ ਸਮਾਂ ਹੋਇਆ, ਇੱਕ ਹਜੂਰੀਆ ਸਿੱਖ ਮਹਾਰਾਜ ਦਾ ਪਹਿਰੇਦਾਰ ਬੋਲਦਾ ਹੈ ਕਿ ਨਾ ਗੁਰੂ ਕੀ ਇਹ ਸੰਗਤੇ, ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸਾਰੀਆਂ ਸੰਗਤਾਂ ਵਿੱਚ ਤਸ਼ਰੀਫ ਲੈ ਕੇ ਆ ਰਹੇ ਨੇ। ਕਹਿੰਦੇ ਉਸ ਵੇਲੇ ਵਾਜਾਂ ਵਾਲੇ ਮਹਾਰਾਜ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਤੇਜ ਝੱਲਿਆ ਨਹੀਂ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਏ ਨਾ, ਵੀਰ ਰਸ ਵਿੱਚ ਮਹਾਰਾਜ ਦਾ ਚਿਹਰਾ ਵੇਖਿਆ ਨਹੀਂ ਜਾਂਦਾ ਮਹਾਰਾਜ ਵੱਲ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਤੇ ਆਏ, ਐਸਾ ਜਾਹੋ ਜਲਾਲ, ਸਾਰੇ ਪੰਡਾਲ 'ਚ ਸਨਾਟਾ ਛਾ ਗਿਆ। ਕੀ ਵੇਖਦੇ ਨੇ ਸਾਰੇ? ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ,
ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ।
ਲਸ਼ਕਾਰੇ। ਗੁਰੂ ਗੋਬਿੰਦ ਸਿੰਘ ਆਏ, ਓ ਗੁਰੂ ਗੋਬਿੰਦ ਸਿੰਘ ਆਏ, ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ। ਓ ਗੁਰੂ ਗੋਬਿੰਦ ਸਿੰਘ ਆਏ, ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ।
ਉਸ ਵੇਲੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਸਟੇਜ ਤੇ, ਕਹਿੰਦੇ ਕਿਸੇ ਦਾ ਇਹ ਹੌਸਲਾ ਨਹੀਂ ਪੈਂਦਾ ਵੀ ਸਤਿਗੁਰਾਂ ਨਾਲ ਕੋਈ ਬਚਨ ਕਰੇ। ਐਡਾ ਵੀਰ ਰਸ। ਮਹਾਰਾਜ ਗੁਰੂ ਗੋਬਿੰਦ ਸਿੰਘ ਆਖਣ ਲੱਗੇ, ਕਹਿੰਦੇ ਖਾਲਸਾ ਜੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮੇਰੇ ਤੱਕ ਤੁਸੀਂ ਬੜਾ ਕੁਝ ਮੰਗਿਆ ਹੈ, ਆਪਣੀਆਂ ਮੰਗਾਂ ਮੰਨਦੇ ਆਏ ਹੋ ਅੱਜ ਤੱਕ? ਹਾਂ ਮਹਾਰਾਜ। ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਅੱਜ ਮੈਂ ਮੰਗਾਂਗਾ। ਮਹਾਰਾਜ ਬੋਲੇ, ਮੈਂ ਮੰਗਾਂਗਾ। ਹੱਥ ਜੋੜ ਕੇ ਸੰਗਤਾਂ ਪਤਾ ਕਹਿੰਦੀਆਂ, ਕਹਿੰਦੇ ਮਹਾਰਾਜ ਮੰਗੋ, ਕੀ ਮੰਗਦੇ ਹੋ? ਸਾਡਾ ਤਨ ਮਨ ਧਨ ਸਭ ਕੁਝ ਤੁਹਾਡਾ ਹੀ ਹੈ, ਤੁਸੀਂ ਹੁਕਮ ਕਰੋ। ਮਹਾਰਾਜ ਕਹਿੰਦੇ ਅੱਜ ਮੈਂ ਮੰਗੂ। ਸੰਗਤਾਂ ਆਪਸ ਵਿੱਚ ਗੱਲਾਂ ਕਰਦੀਆਂ, ਕੋਈ ਕਹਿੰਦਾ ਜੇ ਕਲਗੀ ਮੰਗੀ ਮੈਂ ਲਿਆ ਦਿਆਂ, ਜੇ ਘੋੜਾ ਮੰਗ ਲਿਆ ਮੈਂ ਲਿਆ ਦਾਂਗਾ, ਜੇ ਮਹਾਰਾਜ ਨੇ ਕਿਹਾ ਵੀ ਜ਼ਮੀਨ ਆਪਣੇ ਵਾਲੀ ਨਾਂ ਕਰਾਓ, ਜ਼ਮੀਨ ਅਸੀਂ ਭੇਟਾ ਕਰ ਦਿਆਂਗੇ, ਜੋ ਮੰਗਣਗੇ ਦੇ ਦਿਆਂਗੇ। ਮਹਾਰਾਜ ਕਹਿੰਦੇ ਅੱਜ ਮੈਂ ਮੰਗਾਂਗਾ। ਸੰਗਤ ਹੱਥ ਜੋੜ ਕੇ ਕਹਿੰਦੀ, ਮਹਾਰਾਜ ਮੰਗੋ, ਕੀ ਮੰਗਦੇ ਹੋ? ਮਹਾਰਾਜ ਕਹਿੰਦੇ ਮੈਂ ਮਜ਼ਾਕ ਨਹੀਂ ਕਰਦਾ, ਅੱਜ ਮੰਗਣਾ ਹੈ। ਸਤਿਗੁਰੂ ਤੁਸੀਂ ਹੁਕਮ ਕਰੋ, ਸਭ ਕੁਝ ਹੈ ਹੀ ਤੁਹਾਡਾ, ਦਿੱਤਾ ਹੀ ਸਾਰਾ ਕੁਝ ਤੁਹਾਡਾ, ਖਾਂਦੇ ਆ। ਸੁਣਿਓ, ਉਸ ਵੇਲੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਮਿਆਨ ਵਿੱਚੋਂ ਕੱਢ ਕੇ ਤਲਵਾਰ ਗਰਜਵੀਂ ਆਵਾਜ਼ ਵਿੱਚ ਬੋਲੇ, ਕਹਿੰਦੇ ਸੰਗਤੇ ਮੈਨੂੰ ਕਲਗੀ, ਘੋੜਾ, ਜ਼ਮੀਨ, ਕਿਸੇ ਪਦਾਰਥ ਦੀ ਭੁੱਖ ਨਹੀਂ। ਕਹਿੰਦੇ ਅੱਜ ਮੈਨੂੰ ਇੱਕ ਸਿਰ ਚਾਹੀਦਾ। ਇਹ ਬੋਲੇ, ਇੱਕ ਸਿਰ। ਜਦੋਂ ਸਿਰ ਦੀ ਮੰਗ ਕੀਤੀ, ਸਨਾਟਾ ਛਾ ਗਿਆ। ਕਿਹੜਾ ਬੋਲੇ? ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲਦੇ ਨੇ, ਕੋਈ ਉੱਠ ਕੇ ਸੰਗਤ ਚੋਂ ਆਵੇ, ਇੱਕ ਸਿਰ ਦੀ ਲੋੜ ਹੈ। 80,000 ਦਾ ਇਕੱਠ ਏ, ਤੁਹਾਡੇ ਚੋਂ ਉੱਠੋ ਕੋਈ, ਸਿਰ ਚਾਹੀਦਾ। ਕੋਈ ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ। ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ।
ਜੋ ਆਵੇ ਇੱਕ ਸੀਸ ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ। ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ। ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ।
ਕੋਈ ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ। ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ।
ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ। ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ।
ਕੋਈ ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ। ਉੱਠ ਕੇ ਸੰਗਤ ਚੋਂ ਆਵੇ, ਇੱਕ ਸੀਸ ਚਾਹੀਦਾ।
ਮਹਾਰਾਜ ਗਰਜਵੀਂ ਆਵਾਜ਼ ਵਿੱਚ ਬੋਲੇ, ਕਹਿੰਦੇ ਇੱਕ ਸਿਰ ਦੀ ਲੋੜ ਏ, ਆਓ ਉੱਠ ਕੇ। ਕੋਈ ਵੀ ਨਹੀਂ ਉੱਠਿਆ। ਹੁਣ ਸਿਰ ਕਿਹੜਾ ਦਵੇ? ਮਹਾਰਾਜ ਆਖਣ ਲੱਗੇ ਕਲਗੀਆਂ ਵਾਲੇ, ਕਹਿੰਦੇ ਗੁਰੂ ਨਾਨਕ ਤੋਂ ਲੈ ਕੇ ਮੇਰੇ ਤੱਕ ਪੜ੍ਹਦੇ ਆਏ ਹੋ, ਤੁਹਾਡੇ ਚੋਂ ਇੱਕ ਵੀ ਬੰਦਾ ਨਹੀਂ। ਸਿਰ ਦੀ ਵਾਰੀ ਆਈ ਤਾਂ ਸਾਰੇ ਪਾਸੇ ਸਨਾਟਾ ਛਾ ਗਿਆ। ਸੁਣਿਓ, ਮਹਾਰਾਜ ਫੇਰ ਗਰਜਵੀਂ ਆਵਾਜ਼ ਵਿੱਚ ਬੋਲੇ, ਕਹਿੰਦੇ ਇੱਕ ਸਿਰ ਦੀ ਲੋੜ, ਉੱਠੇ ਤੁਹਾਡੇ ਚੋਂ। ਦੂਸਰੀ ਆਵਾਜ਼ ਮਾਰੀ, ਫੇਰ ਉੱਠੇ ਸੀ ਭਾਈ ਦਇਆ ਰਾਮ ਜੀ। ਗਲ 'ਚ ਪੱਲਾ ਪਾਇਆ, ਹੱਥ ਜੋੜੇ, ਐ ਹੱਥ ਜੋੜ ਕੇ ਕਹਿੰਦੇ ਮਹਾਰਾਜ ਪਹਿਲਾਂ ਤਾਂ ਮੈਨੂੰ ਮਾਫ ਕਰੋ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਦੋ ਵਾਰ ਬੋਲਣ ਤੇ ਉੱਠਿਆ ਨਹੀਂ, ਮੈਨੂੰ ਮਾਫ ਕਰਿਓ। ਗਲ ਵਿੱਚ ਪੱਲਾ ਪਾ ਕੇ ਕਹਿੰਦੇ ਮਹਾਰਾਜ ਜੀ ਮੇਰਾ ਹੈ ਹੀ ਕੱਖ ਨਹੀਂ, ਲਾਹੌਰ ਦੇ ਰਹਿਣ ਵਾਲਾ ਮੈਂ, ਮੇਰਾ ਤਨ ਵੀ ਮਨ ਵੀ ਧਨ ਵੀ ਸਭ ਕੁਝ ਤੁਹਾਡਾ ਹੈ, ਮਹਾਰਾਜ ਮੇਰਾ ਸਿਰ ਹਾਜ਼ਰ ਹੈ। ਸੁਣਿਓ, ਮਹਾਰਾਜ ਮੇਰਾ ਸਿਰ ਹਾਜ਼ਰ ਹੈ। ਕਲਗੀਧਰ ਗੁਰੂ ਗੋਬਿੰਦ ਸਿੰਘ ਬਾਰੇ ਪਤਾ ਕੀ ਕਹਿੰਦੇ? ਕਹਿੰਦੇ ਦਇਆ ਸਿੰਘਾ ਮੈਂ ਮਜ਼ਾਕ ਨਹੀਂ ਕਰਦਾ, ਜੇ ਤੈਨੂੰ ਇਹ ਭੁਲੇਖਾ ਹੋਵੇ, ਸੰਗਤ ਨੂੰ ਭੁਲੇਖਾ ਹੋਵੇ ਵੀ ਮੈਂ ਪਰਖ ਪਾਉਣੀ, ਪਰਖ ਕੋਈ ਨਹੀਂ, ਮੈਂ ਮਜ਼ਾਕ ਨਹੀਂ ਕਰਦਾ। ਜੇ ਮੈਂ ਕਿਹਾ ਵੀ ਸਿਰ ਲੈਣਾ ਹੈ ਤੇ ਧੜ ਤੋਂ ਜੁਦਾ ਕਰਨਾ ਹੈ, ਕਹਿੰਦੇ ਮਹਾਰਾਜ ਹੈ ਹੀ ਤੁਹਾਡਾ, ਮੇਰਾ ਹੁੰਦਾ ਤਾਂ ਮੈਂ ਕਹਿੰਦਾ, ਤੁਹਾਡੇ ਹਾਜ਼ਰ ਹੈ। ਸੁਣਿਓ, ਮਹਾਰਾਜ ਨੇ ਸਟੇਜ ਤੇ ਬੁਲਾਇਆ ਭਾਈ ਦਇਆ ਰਾਮ ਨੂੰ, ਬਾਂਹ ਤੋਂ ਫੜ ਕੇ ਖਿੱਚ ਕੇ ਅੰਦਰ ਲੈ ਗਏ। ਵੀਰ ਰਸ ਵਿੱਚ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਿਆਨ ਚੋਂ ਕੱਢੀ ਸੀ ਤਲਵਾਰ, ਕਹਿੰਦੇ ਭਾਈ ਦਇਆ ਸਿੰਘ ਦੇ ਧੜ ਤੇ ਐਡੀ ਜ਼ੋਰ ਨਾਲ ਵਾਰ ਕੀਤਾ, ਸਿਰ ਧੜ ਤੋਂ ਜੁਦਾ ਕਰਕੇ ਲਿਬੜੀ ਖੂਨ ਦੀ ਤਲਵਾਰ ਲੈ ਕੇ ਫੇਰ ਬਾਹਰ ਆ ਗਏ। ਮਹਾਰਾਜ ਜਦੋਂ ਹੁਣ ਸਿਰ ਧੜ ਤੋਂ ਜੁਦਾ ਹੋਏਗਾ ਤੇ ਖੂਨ ਦੇ ਫੁਹਾਰੇ ਚੱਲਣਗੇ। ਸਟੇਜ ਤੇ ਖੂਨ ਲਿਬੜੀ ਸ੍ਰੀ ਸਾਹਿਬ। ਜਦੋਂ ਮਹਾਰਾਜ ਲੈ ਕੇ ਆਏ, ਅੱਜ ਕਹਿੰਦੇ ਕਲਗੀਧਰ ਗੁਰੂ ਗੋਬਿੰਦ ਸਿੰਘ ਦਾ ਪ੍ਰਤਾਪ ਝੱਲਿਆ ਨਹੀਂ ਜਾਂਦਾ। ਮਹਾਰਾਜ ਕਹਿੰਦੇ ਇੱਕ ਸਿਰ ਹੋਰ ਚਾਹੀਦਾ ਹੈ। ਇੱਕ ਤਾਂ ਧੜ ਜੁਦਾ ਕਰਤਾ, ਇੱਕ ਸਿਰ ਹੋਰ ਚਾਹੀਦਾ। 80,000 ਦੇ ਇਕੱਠ ਚੋਂ 40,000 ਰਹਿ ਗਿਆ, ਭੱਜ ਗਏ ਅੱਧੇ। ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਸ਼ਿਕਾਇਤ ਕੀਤੀ, ਉਹ ਮਾਤਾ ਜੀ, ਉਹ ਤੁਹਾਡਾ ਲਾਲ, ਉਹ ਮਾਤਾ ਜੀ ਗੁਰੂ ਨਾਨਕ ਤੋਂ ਲੈ ਕੇ ਹੁਣ ਤੱਕ, ਉਹ ਮਾਤਾ ਜੀ ਸਾਰੇ ਪ੍ਰੇਮ ਨਾਲ ਸਿੱਖੀ ਅੱਗੇ ਵਧਾਉਂਦੇ ਆਏ ਨੇ, ਤੁਹਾਡਾ ਲਾਲ ਤਾਂ ਮਾਰਨ ਲੱਗ ਪਿਆ, ਸਿਰ ਧੜ ਤੋਂ ਜੁਦਾ ਕਰਨ ਲੱਗ ਗਿਆ। ਮਾਤਾ ਗੁਜਰ ਕੌਰ ਜੀ ਪਤਾ ਕੀ ਕਹਿੰਦੇ? ਕਹਿੰਦੇ ਮੈਨੂੰ ਮੇਰੇ ਲਾਲ ਤੇ ਭਰੋਸਾ ਹੈ, ਮੇਰਾ ਲਾਲ ਮਾਰਦਾ ਨਹੀਂ, ਮੇਰਾ ਲਾਲ ਤਾਂ ਤਾਰਦਾ। ਵਾਹ ਵਾਹ, ਮੇਰਾ ਲਾਲ ਤਾਰਦਾ। ਭਾਈ ਦਇਆ ਰਾਮ ਜੀ, ਭਾਈ ਹਿੰਮਤ ਰਾਏ, ਦੂਜੀ ਆਵਾਜ਼ ਮਾਰੀ, ਉੱਠ ਕੇ ਖੜੇ ਹੋ ਗਏ। ਭਾਈ ਧਰਮ ਚੰਦ ਹੱਥ ਜੋੜੇ, ਮਹਾਰਾਜ ਮੇਰਾ ਸਿਰ ਹਾਜ਼ਰ ਏ। ਜਦੋਂ ਮਹਾਰਾਜ ਨੇ ਪਹਿਲਾ ਸਿਰ ਮੰਗਿਆ, ਦੂਜਾ ਸਿਰ ਮੰਗਿਆ, ਵਾਰੋ ਵਾਰੀ ਪੰਜ ਸਿਰ ਮੰਗੇ ਕਲਗੀਧਰ ਮਹਾਰਾਜ ਨੇ, ਪੰਜ ਸਿਰ। ਭਾਈ ਧਰਮਚੰਦ, ਹਿੰਮਤ ਰਾਏ, ਮੋਹਕਮ ਚੰਦ, ਭਾਈ ਸਾਹਿਬ ਸਿੰਘ ਜਦੋਂ ਆਏ, ਉੱਠ ਕੇ ਹੱਥ ਜੋੜ ਕੇ ਖੜੇ ਹੋ ਗਏ, ਪੰਜ ਸਿਰ ਲਏ, ਪੰਜਾਂ ਦੇ ਸਿਰ ਧੜ ਤੋਂ ਜੁਦਾ ਕਰਤੇ। ਸੁਣਿਓ, ਜਦੋਂ ਪੰਜਾਂ ਦੇ ਸਿਰ ਧੜ ਤੋਂ ਜੁਦਾ ਕੀਤੇ, ਅੰਦਰ ਲੈ ਗਏ। ਕਹਿੰਦੇ ਉਸ ਵੇਲੇ ਨਾ ਤੰਬੂ ਦੇ ਵਿੱਚ ਕਲਗੀਆਂ ਵਾਲੇ ਤੇ ਪੰਜ ਸਿੰਘ, ਸਰਬਲੋਹ ਦਾ ਬਾਟਾ, ਨਾਲ ਕਲਗੀਆਂ ਵਾਲਿਆਂ ਨੇ ਲਿਆ ਖੰਡਾ। ਜਿਨ੍ਹਾਂ ਦੇ ਸਿਰ ਧੜ ਤੋਂ ਜੁਦਾ ਕੀਤੇ ਸੀ, ਉਹ ਜੁਦਾ ਕਾਹਦੇ ਕੀਤੇ ਸੀ? ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖਾਲਸੇ ਨੂੰ ਆਪਣਾ ਰੂਪ ਐਸਾ ਦੇਣਾ ਸੀ। ਕਹਿੰਦੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਵਿੱਚ ਪੰਜ ਬਾਣੀਆਂ ਪੜ੍ਹੀਆਂ, ਸਤਲੁਜ ਦਰਿਆ ਦਾ ਜਲ ਪਾਇਆ ਗਿਆ। ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਹੋ ਗਿਆ ਨਾ, ਪੰਜਾਂ ਨੂੰ ਐ ਲਾਈਨ 'ਚ ਖੜ੍ਹਾ ਲਿਆ, ਸਿਰ ਧੜ ਤੋਂ ਜੁਦਾ ਕੀਤੇ, ਸਿਰ ਲਏ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ, ਕਈ ਕਹਿੰਦੇ ਉੱਥੇ ਬੱਕਰੇ ਝਟਕਾਏ ਸੀ, ਜਿਹੜੇ ਸਿਰ ਧੜ ਤੋਂ ਜੁਦਾ ਹੋ ਗਏ ਦੁਬਾਰਾ ਲੱਗ ਕਿਵੇਂ ਸਕਦੇ ਨੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ, ਕਲਗੀਆਂ ਵਾਲੇ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ। ਆਏ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦੇ ਨੇ। ਸੁਣਿਓ, ਕੇਸਾਂ 'ਚ ਅੰਮ੍ਰਿਤ ਪਾਇਆ, ਨੇਤਰਾਂ 'ਚ ਅੰਮ੍ਰਿਤ ਪਾਇਆ, ਮੁਖ 'ਚ ਅੰਮ੍ਰਿਤ ਪਾਇਆ, ਨਾਲ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਨਾਅਰਾ ਦਿੱਤਾ। ਕਹਿੰਦੇ ਅੰਮ੍ਰਿਤ ਛਕਾ ਕੇ ਵਾਜਾਂ ਵਾਲੇ ਸਤਿਗੁਰਾਂ ਨੇ 1699 ਦੀ ਵਿਸਾਖੀ ਨੂੰ ਪੰਜ ਕਕਾਰ ਦਿੱਤੇ। ਪੰਜ ਕਕਾਰ ਦਿੱਤੇ, ਕੇਸ, ਕਛਹਿਰਾ, ਕੜਾ, ਕਿਰਪਾਨ, ਵਾਜਾਂ ਵਾਲੇ ਦਸ਼ਮੇਸ਼ ਪਿਤਾ ਨੇ। ਸਾਧ ਸੰਗਤ, ਜਦੋਂ ਐ ਤਿਆਰ ਬਰ ਤਿਆਰ ਹੋ ਗਏ ਪੰਜ ਪਿਆਰੇ, ਉਸ ਵੇਲੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਖਾਲਸਾ ਜੀ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦਿੱਤਾ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਅੱਜ ਤੋਂ ਬਾਅਦ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਤੁਹਾਡੇ ਵਿੱਚ ਵਰਤਾਂਗਾ। ਆਪਣੇ ਖਾਲਸੇ ਨੂੰ ਪਿਆਰ ਦਿੱਤਾ ਹੈ। ਤਿਆਰ ਬਰ ਤਿਆਰ ਕਰਕੇ, ਸੋਹਣੇ ਬਾਣੇ ਪਵਾ ਕੇ, ਉਹ ਦਸਤਾਰੇ ਸਜਾ ਕੇ ਜਦੋਂ ਮਹਾਰਾਜ ਸਟੇਜ ਤੇ ਲੈ ਕੇ ਆਏ ਨਾ, ਸੁਣਿਓ, ਪੰਜਾਂ ਪਿਆਰਿਆਂ ਨੂੰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਜਦੋਂ ਪੰਜਾਂ ਨੂੰ ਐ ਲੈ ਕੇ ਆਏ ਨਾ, ਉਹ ਗੁਰਮੁਖੋ, ਅੱਖਾਂ ਅੱਡੀਆਂ ਰਹਿ ਗਈਆਂ ਸਭ ਦੀਆਂ, ਇੰਨੇ ਸੋਹਣੇ ਸਰੂਪ, ਐਡਾ ਤੇਜ। ਜਦੋਂ ਵੇਖਦੇ ਨੇ ਕਲਗੀਧਰ ਗੁਰੂ ਗੋਬਿੰਦ ਸਿੰਘ ਨੂੰ, ਫਿਰ ਸਾਰੇ ਐਂ ਕਹਿੰਦੇ ਨੇ, ਕਹਿੰਦੇ ਬਚਨ ਕੀਤਾ ਸੀ ਭਾਈ ਜੈਤੇ ਨਾਲ ਮਹਾਰਾਜ ਨੇ, ਐਸਾ ਖਾਲਸਾ ਸਾਜਾਂਗਾ, ਤੂੰ ਕਹਿੰਦਾ ਸੀ ਪਛਾਣਿਆ ਨਹੀਂ ਗਿਆ। ਐਂ ਕਿਹਾ ਸੀ ਕਲਗੀਧਰ ਨੇ। ਐਸਾ ਬਾਣਾ ਆ ਬੈਠੀਆਂ ਸਾਡੀਆਂ ਲਾਡਲੀਆਂ ਫੌਜਾਂ, ਗੁਰੂ ਕੇ ਨਿਹੰਗ ਸਿੰਘ, ਕਿਤੇ ਨੀਲਾ ਬਾਣਾ, ਕਿਤੇ ਕੇਸਰੀ ਬਾਣਾ, ਕਲਗੀਧਰ ਮਹਾਰਾਜ। ਕਹਿੰਦੇ ਮਹਾਰਾਜ ਜਦੋਂ ਸਟੇਜ ਤੇ ਲੈ ਕੇ ਆਏ ਤੇ ਕੀ ਵੇਖਦੇ ਨੇ? ਉਹ ਸਭ ਦੇ ਇੱਕੋ ਜਿਹੇ ਸੀ ਬਾਣੇ। ਭਾਈ ਜੈਤੇ ਤੋਂ ਪੁੱਛਿਆ ਸੀ, ਮੇਰੇ ਪਿਤਾ ਦੇ ਨਾਲ ਕਿਉਂ ਨਹੀਂ ਲੈ ਕੇ ਆਇਆ ਕਿਸੇ ਨੂੰ? ਤੇ ਭਾਈ ਜੈਤੇ ਨੇ ਆਖਿਆ ਸੀ, ਇੱਕੋ ਜਿਹੇ ਬਾਣੇ ਪਾਈ ਫਿਰਦੇ ਸੀ ਉੱਥੇ ਸਾਰੇ, ਕਿਸੇ ਦਾ ਕੋਈ ਵੱਖਰਾ ਨਹੀਂ ਸੀ। ਸਭ ਦੇ ਇੱਕੋ ਜਿਹੇ ਸੀ ਬਾਣੇ, ਨਾ ਭਾਈ ਜੈਤੇ ਨੇ ਸਿੱਖ ਪਛਾਣੇ।
ਇੱਕੋ ਜਿਹੇ ਸੀ ਬਾਣੇ, ਨਾ ਭਾਈ ਜੈਤੇ ਨੇ ਸਿੱਖ ਪਛਾਣੇ।
ਉਹ ਸਭ ਦੇ ਇੱਕੋ ਜਿਹੇ ਸੀ ਬਾਣੇ, ਨਾ ਭਾਈ ਜੈਤੇ ਨੇ ਸਿੱਖ ਪਛਾਣੇ।
ਸਭ ਦੇ ਇੱਕੋ ਜਿਹੇ ਸੀ ਬਾਣੇ, ਨਾ ਭਾਈ ਜੈਤੇ ਨੇ ਸਿੱਖ ਪਛਾਣੇ।
ਸਭ ਦੇ ਇੱਕੋ ਜਿਹੇ ਸੀ ਬਾਣੇ, ਨਾ ਭਾਈ ਜੈਤੇ ਨੇ ਸਿੱਖ ਪਛਾਣੇ।
ਉਹ ਸਭ ਦੇ
ਇੱਕੋ ਜਿਹੇ ਸੀ ਬਾਣੇ, ਨਾ ਭਾਈ ਜੈਤੇ ਨੇ ਸਿੱਖ ਪਛਾਣੇ।
ਵਾਕ ਹੋਏ ਵਿਸਾਖੀ ਨੂੰ, ਇਹ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ। ਵਾਕ ਹੋਏ ਵਿਸਾਖੀ ਨੂੰ, ਕਰ ਦੇਣਾ ਪੱਕਾ ਹੀਲਾ। ਉਹ ਮੇਰੇ ਵਾਜਾਂ ਵਾਲੇ ਨੇ ਚਾੜ੍ਹਤਾ ਰੰਗ ਕੇਸਰੀ ਨੀਲਾ। ਮੇਰੇ ਵਾਜਾਂ ਵਾਲੇ ਨੇ ਚਾੜ੍ਹਤਾ ਰੰਗ ਕੇਸਰੀ ਨੀਲਾ।
ਵਾਜਾਂ ਵਾਲੇ ਨੇ ਚਾੜ੍ਹਤਾ ਰੰਗ ਕੇਸਰੀ ਨੀਲਾ। ਵਾਜਾਂ ਵਾਲੇ ਨੇ ਚਾੜ੍ਹਤਾ ਰੰਗ ਕੇਸਰੀ ਨੀਲਾ।
ਮੇਰੇ ਵਾਜਾਂ ਵਾਲੇ ਨੇ ਚਾੜ੍ਹਤਾ ਰੰਗ ਕੇਸਰੀ ਨੀਲਾ। ਮੇਰੇ ਵਾਜਾਂ ਵਾਲੇ ਨੇ ਚਾੜ੍ਹਤਾ ਰੰਗ ਕੇਸਰੀ ਨੀਲਾ।
ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸਾ ਰੰਗ ਚੜ੍ਹਾਇਆ, ਕਹਿੰਦੇ ਜਦੋਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਸਾਹਮਣੇ ਲੈ ਕੇ ਆਏ, ਕਲਗੀਆਂ ਵਾਲੇ ਇੰਨੇ ਖੁਸ਼ ਕਦੇ ਨਹੀਂ ਵੇਖਿਆ ਹੋਣਾ। ਲੋਕੀ ਵਧਾਈਆਂ ਦਿੰਦੇ ਨੇ, ਸੰਗਤਾਂ ਵਧਾਈਆਂ ਦਿੰਦੀਆਂ ਐ। ਅੱਜ ਖਾਲਸਾ ਸਾਜਿਆ ਗਿਆ। ਪੜ੍ਹ ਲਿਓ ਪਿਆਰ ਨਾਲ ਗੁਰੂ ਗੋਬਿੰਦ ਸਿੰਘ ਦੇ ਪ੍ਰੇਮ ਵਿੱਚ। ਜਿੰਨੀਆਂ ਮਾਵਾਂ, ਜਿੰਨੇ ਭਾਈ, ਸਾਰੇ ਬੋਲਿਓ। ਮਹਾਰਾਜ ਕਲਗੀਆਂ ਵਾਲਿਆਂ ਦੀ ਮਹਿਮਾ ਹਰ ਇੱਕ ਰਸਨਾ ਤੇ ਆਵੇ। ਉਹ ਵਿੱਚ ਅਨੰਦਪੁਰੀ ਦੇ ਸਤਿਗੁਰੂ ਵਾਜਾਂ ਵਾਲੇ ਨੇ, ਵਿੱਚ ਅਨੰਦਪੁਰੀ ਦੇ ਸਤਿਗੁਰੂ ਵਾਜਾਂ ਵਾਲੇ ਨੇ।
ਵਿੱਚ ਅਨੰਦਪੁਰੀ ਦੇ ਸਤਿਗੁਰੂ ਵਾਜਾਂ ਵਾਲੇ, ਉਹ ਵਿੱਚ ਅਨੰਦਪੁਰੀ ਦੇ ਸਤਿਗੁਰੂ ਵਾਜਾਂ ਵਾਲੇ ਨੇ।
ਸਾਜ ਕੇ ਪੰਜ ਪਿਆਰੇ, ਸਾਜ ਕੇ ਪੰਜ ਪਿਆਰੇ, ਲੱਖ ਲੱਖ ਸ਼ਗਨ ਮਨਾਏ।
ਸਾਜ ਕੇ ਪੰਜ ਪਿਆਰੇ, ਲੱਖ ਲੱਖ ਸ਼ਗਨ ਮਨਾਏ।
ਉਹ ਸਾਜ ਕੇ ਪੰਜ ਪਿਆਰੇ,
ਲੱਖ ਸ਼ਗਨ ਮਨਾਏ।
ਕੌਤਕ ਵੇਖ ਅਚੰਭਾ, ਦੇਖੇ ਦੁਨੀਆ ਸਾਰੀ ਜੀ, ਸਾਰੀ ਜੀ, ਸਾਰੀ ਜੀ। ਕੌਤਕ ਵੇਖ ਅਚੰਭਾ, ਦੇਖੇ ਦੁਨੀਆ ਸਾਰੀ ਜੀ। ਸਤਿਗੁਰ ਕਲਯੁਗ ਦੇ ਵਿੱਚ ਦੁਨੀਆ ਤਾਰਨ ਆਏ।
ਸਤਿਗੁਰ ਕਲਯੁਗ ਦੇ ਵਿੱਚ ਦੁਨੀਆ ਤਾਰਨ ਆਏ। ਉਹ ਸਤਿਗੁਰ ਕਲਯੁਗ ਦੇ
ਦੁਨੀਆ ਤਾਰਨ ਆਏ।
ਸਤਿਗੁਰੂ ਕਲਯੁਗ ਦੇ ਵਿੱਚ
ਦੁਨੀਆ ਤਾਰਨ ਆਏ। ਸਤਿਗੁਰ ਕਲਯੁਗ ਦੇ ਵਿੱਚ ਦੁਨੀਆ ਤਾਰਨ ਆਏ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਕਹਿੰਦੇ ਸਤਿਗੁਰਾਂ ਨੇ ਜਦੋਂ ਪੰਜਾਂ ਨੂੰ ਅੰਮ੍ਰਿਤ ਛਕਾਇਆ, ਸਾਰੇ ਉੱਠ ਕੇ ਖੜੇ ਹੋ ਗਏ। ਮਹਾਰਾਜ ਸਾਡਾ ਸਿਰ ਹਾਜ਼ਰ ਹੈ, ਮਹਾਰਾਜ ਸਾਡਾ ਸਿਰ ਹਾਜ਼ਰ ਹੈ। ਉਸ ਵੇਲੇ ਆਖਣ ਲੱਗੇ ਮਹਾਰਾਜ, ਕਹਿੰਦੇ ਪੰਜ ਸਿਰ ਚਾਹੀਦੇ ਸੀ, ਇਹ ਤੋਂ ਵੱਧ ਨਹੀਂ। ਫੇਰ ਮਹਾਰਾਜ ਨੇ ਜਦੋਂ ਪੰਜਾਂ ਨੂੰ ਅੰਮ੍ਰਿਤ ਦਿੱਤਾ ਤੇ ਹੱਥ ਜੋੜ ਕੇ ਖੜ ਗਏ। ਭਾਈ ਦਇਆ ਸਿੰਘ ਜੀ, ਜਿਵੇਂ ਤੁਹਾਨੂੰ ਦਇਆ ਰਾਮ ਤੋਂ ਦਇਆ ਸਿੰਘ ਬਣਾਇਆ ਹੈ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਉਸ ਵੇਲੇ ਮਹਾਰਾਜ ਨੂੰ ਜਦੋਂ ਅੰਮ੍ਰਿਤ ਦੀ ਦਾਤ ਦੇਣ ਲੱਗੇ, ਕਹਿੰਦੇ ਸਤਿਗੁਰੂ ਅਸੀਂ ਸਿਰ ਦਿੱਤੇ ਨੇ, ਤੁਸੀਂ ਕੀ ਦਿਓਗੇ, ਕੀ ਦਿਓਗੇ? ਕਲਗੀਆਂ ਵਾਲੇ ਆਖਣ ਲੱਗੇ ਇੱਕ ਵਾਰੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਹੱਥ ਜੋੜ ਕੇ ਮਹਾਰਾਜ ਕਹਿੰਦੇ ਮੈਂ ਤੁਹਾਡੇ ਤੋਂ ਸਾਰਾ ਸਰਬੰਸ ਭੇਟਾ ਕਰ ਦਿਆਂ, ਮੈਂ ਆਪਣਾ ਸਰਬੰਸ ਵਾਰ ਦਿਆਂਗਾ, ਸਰਬੰਸ ਭੇਟਾ ਕਰ ਦਿਆਂਗਾ। ਜਦੋਂ ਮਹਾਰਾਜ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਗਏ, ਫਿਰ ਸਾਰੀ ਸੰਗਤ ਨੂੰ ਹੁਕਮ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੱਕ ਚਰਨਾਮ੍ਰਿਤ ਦੀ ਮਰਿਆਦਾ ਸੀ, ਤੇ ਅੱਜ ਖੰਡੇ ਬਾਟੇ ਦੇ ਅੰਮ੍ਰਿਤ ਦੀ ਮਰਿਆਦਾ, ਸਾਰੇ ਛਕੋ। ਵਿੱਚੋਂ ਕਈ ਕਹਿੰਦੇ ਕਰਨਾ ਕੀ ਚਾਹੁੰਦੇ ਨੇ ਮਹਾਰਾਜ ਅੰਮ੍ਰਿਤ ਛਕਾ ਕੇ, ਇਹ ਕਰਨਾ ਕੀ ਚਾਹੁੰਦੇ, ਦੱਸਣਾ ਕੀ ਚਾਹੁੰਦੇ ਨੇ, ਹੋਏਗਾ ਕੀ ਅੰਮ੍ਰਿਤ ਨਾਲ? ਭਾਈ ਦਇਆ ਸਿੰਘ ਹੋਣੀ ਪਤਾ ਕੀ ਕਹਿੰਦੇ? ਕਹਿੰਦੇ ਸਾਨੂੰ ਪੁੱਛੋ, ਅਸੀਂ ਅੰਮ੍ਰਿਤ ਪੀਤਾ ਹੈ, ਅਸੀਂ ਅੰਮ੍ਰਿਤ ਛਕਿਆ ਹੈ। ਕਲਗੀਧਰ ਪਤਾ ਕੀ ਚਾਹੁੰਦੇ ਨੇ? ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਜੀ ਪਿਤਾ ਬਾਜਾਂ ਵਾਲੇ ਨੇ। ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਪਿਤਾ ਬਾਜਾਂ ਵਾਲੇ ਨੇ।
ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਉਹ ਪਿਤਾ ਬਾਜਾਂ ਵਾਲੇ ਨੇ। ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਜੀ ਪਿਤਾ ਬਾਜਾਂ ਵਾਲੇ ਨੇ।
ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਜੀ ਪਿਤਾ
ਬਾਜਾਂ ਵਾਲੇ ਨੇ। ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਬਾਜਾਂ ਵਾਲੇ ਨੇ।
ਖੰਡੇ ਦੀਆਂ ਧਾਰਾਂ ਉੱਤੇ ਨੱਚਣਾ ਸਿਖਾਉਣਾ ਪਿਤਾ ਬਾਜਾਂ ਵਾਲੇ ਨੇ। ਖੰਡੇ ਦੀਆਂ ਧਾਰਾਂ ਉੱਤੇ ਨੱਚਣਾ ਸਿਖਾਉਣਾ ਪਿਤਾ ਬਾਜਾਂ ਵਾਲੇ ਨੇ।
ਖੰਡੇ ਦੀਆਂ ਧਾਰਾਂ ਉੱਤੇ ਨੱਚਣਾ ਸਿਖਾਉਣਾ ਪਿਤਾ ਬਾਜਾਂ ਵਾਲੇ ਨੇ। ਖੰਡੇ ਦੀਆਂ ਧਾਰਾਂ ਉੱਤੇ ਨੱਚਣਾ ਸਿਖਾਉਣਾ
ਪਿਤਾ ਬਾਜਾਂ ਵਾਲੇ ਨੇ।
ਉਹ ਖੰਡੇ ਦੀਆਂ ਧਾਰਾਂ ਉੱਤੇ ਨੱਚਣਾ ਸਿਖਾਉਣਾ ਪਿਤਾ ਬਾਜਾਂ ਉਹ ਖੰਡੇ ਦੀਆਂ ਧਾਰਾਂ ਉੱਤੇ ਨੱਚਣਾ ਸਿਖਾਉਣਾ ਪਿਤਾ ਬਾਜਾਂ ਵਾਲੇ ਨੇ।
ਵਾਲੇ ਨੇ। ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਜੀ ਪਿਤਾ ਬਾਜਾਂ ਵਾਲੇ ਨੇ। ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਪਿਤਾ ਬਾਜਾਂ ਵਾਲੇ ਨੇ।
ਬੱਬਰ ਸ਼ੇਰਾਂ ਨੂੰ ਅੱਜ ਪੈਦਾ ਕਰਨਾ ਜੀ ਪਿਤਾ ਬਾਜਾਂ ਵਾਲੇ ਨੇ। ਬੱਬਰ ਸ਼ੇਰਾਂ ਨੂੰ ਅੱਜ ਪੈਦਾ
ਕਰਨਾ ਜੀ ਪਿਤਾ ਬਾਜਾਂ ਵਾਲੇ ਨੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਨੂੰ ਫਿਰ ਐਸਾ ਖਾਲਸਾ ਸਾਜਿਆ, ਸਾਜ ਕੇ ਨਵਾਜਿਆ। ਆਪ ਗੋਬਿੰਦ ਰਾਏ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਤੇ ਚੇਤੇ ਰੱਖਿਓ, ਅੱਜ ਜਿੰਨੀਆਂ ਮਾਵਾਂ, ਜਿੰਨੇ ਵੀਰ, ਜਿੰਨੇ ਭੈਣ ਭਰਾ ਤੁਸੀਂ ਬੈਠੇ ਹੋ, ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਹੈ, ਗੁਰੂ ਗੋਬਿੰਦ ਸਿੰਘ ਨੇ ਸਾਨੂੰ ਵੀ ਹੁਕਮ ਕੀਤਾ, ਅੰਮ੍ਰਿਤ ਛਕਣਾ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਲੜ ਲੱਗਣਾ ਤੇ ਮਾਤਾ ਸਾਹਿਬ ਕੌਰ ਦੀ ਗੋਦ ਦੇ ਸ਼ਿੰਗਾਰ ਬਣਨਾ।